ਮੇਰਾ ਨਾਮ ਸੁਖਵੀਰ ਸਿੰਘ, ਪਿੰਡ ਸਿਵੀਆਂ ਜੀ। ਤੇ ਇਹ ਬਲਕਾਰ ਸਿੰਘ ਸਨ of Darshan Singh, ਮੇਰੇ ਚਾਚਾ ਜੀ ਦਾ ਲੜਕਾ ਸੀਗਾ। ਇਹਦੀਆਂ ਘਰ ਦੀਆਂ ਪਹਿਲਾਂ ਅਠਾਰਾਂ ਉੱਨੀ ਸਾਲ ਦਾ ਮੁੰਡਾ, ਇਹਦਾ ਡੈਥ ਹੋ ਗਈ ਸੀਗੀ ਕੈਂਸਰ ਕਰਕੇ। ਹੁਣ ਤਲਾ-
ਦੋ ਹਜ਼ਾਰ ਅਠਾਰਾਂ ਚ ਨਾ ਵੀਰ ਜੀ, ਇਹਨਾਂ ਦਾ ਬੇਟਾ ਦਸਵੀਂ ਕਲਾਸ 'ਚ ਪੜ੍ਹਦਾ ਸੀਗਾ ਉਹਨਾਂ, ਸੌਰੀ, ਦੋ ਹਜ਼ਾਰ ਸਤਾਰਾਂ ਚ ਉਹਨਾਂ ਦੇ ਕੈਂਸਰ ਹੋ ਗਿਆ ਸੀਗਾ ਸਾਹ ਵਾਲੀ ਨਾਲੀ ਤੇ। ਅਹ ਮੰਨ ਕੇ ਚਲੋ ਤੇਰਾਂ ਮਹੀਨੇ ਲਗਭਗ ਪੀਜੀਆਈ ਤੋਂ ਟ੍ਰੀਟਮੈਂਟ ਚੱਲਿਆ, ਉਹ ਡੈਥ ਹੋ ਗਈ। ਮੁੜ ਕੇ ਮਿਸਿਜ ਨਾਲ ਕੋਈ ਥੋੜਾ ਬਹੁਤ ਸੀਗਾ।
ਬੱਚਾ ਇੱਕੋ ਹੀ ਬੱਚਾ ਸੀਗਾ ਇਹਨਾਂ ਦਾ ਜੀ।
ਹਾਂ, ਇੱਕ ਹੀ ਬੱਚਾ ਸੀਗਾ ਤੇ ਉਹਦਾ ਕਰਕੇ ਨਾ ਫਿਰ ਇਹ ਉਹਨਾਂ ਡਿਵੋਰਸ ਦਾ ਕੇਸ ਚੱਲ ਗਿਆ। ਉਹਦਾ ਹੁਣ ਪਰੇਸ਼ਾਨੀ ਜੀ ਸੀਗੀ, ਉਹਦਾ ਕਰਕੇ ਕੋਈ ਸੁਸਾਈਡ ਕਰ।
ਕਿੰਨੀ ਕੁ ਉਮਰ ਸੀ, ਕੀ ਨਾਮ ਸੀ ਇਹਨਾਂ ਦਾ?
ਉਮਰ ਹੈ ਚੁਤਾਲੀ ਪੰਤਾਲੀ ਸਾਲ ਹੈ। ਦਰਸ਼ਨ ਅਹ ਬਲਕਾਰ ਸਿੰਘ ਸਨ of Darshan Singh.
ਅਹ ਜਿਹਦੇ ਫਾਹਾ ਲਿਆ ਇਹਨਾਂ ਦੇ ਵੱਲੋਂ ਜਾਂ ਕਿਸ ਤਰੀਕੇ ਦੀ ਸਿਚੁਏਸ਼ਨ ਸੀ ਜਦੋਂ ਤੁਹਾਨੂੰ ਪਤਾ ਲੱਗਿਆ?
ਨਹੀਂ, ਉਸ ਟਾਈਮ ਮੈਂ ਨਹੀਂ ਸੀ, ਮੈਂ ਬਾਅਦ ਚ ਆਇਆ। ਹਾਂਜੀ।
ਕੀ
ਇਹ ਘਰ ਤੋਂ ਬਾਹਰ ਸੀਗਾ ਜੀ। ਘਰ ਇਹਨੇ ਪਹਿਲਾਂ ਹੋਰ ਚੇਂਜ ਕਰ ਲਿਆ। ਪੁਰਾਣੇ ਘਰ ਦੇ ਵਿੱਚ ਕੋਈ ਸਮਾਨ ਚੱਕਣ ਆਇਆ ਸੀਗਾ ਜੀ। ਉਸ ਤੋਂ ਉਸ ਘਰ ਦੇ ਵਿੱਚੋਂ ਆ ਕੇ ਇਹਨੇ ਸਾਨੂੰ ਤਾਂ ਬਾਅਦ ਚ ਮਾਸੀ ਜੀ ਨੂੰ ਪਤਾ ਲੱਗਿਆ। ਉਹ ਜੀ ਫੋਨ ਕਰ ਰਹੀ ਸੀ, ਉਹਨਾਂ ਫੋਨ ਨਹੀਂ ਚੱਕ ਰਿਹਾ ਸੀ। ਜਿਹਦਾ ਲੜਕਾ ਸੀ ਮਾਸੀ ਦਾ, ਫੋਨ ਕਰ ਰਹੀ ਸੀ। ਉਹ ਖੁਦ ਉੱਥੇ ਜਾ ਕੇ ਜਦੋਂ ਬਾਹਰ ਖੁਲਵਾਇਆ, ਬਾਹਰ ਨਹੀਂ ਖੋਲਿਆ। ਫਿਰ ਸਾਨੂੰ ਫੋਨ ਕੀਤਾ, ਚਾਚੇ ਦਾ ਲੜਕਾ ਹੋਰ ਆ ਗਿਆ, ਦੂਸਰੇ ਆ ਗਏ। ਉਸ ਤੋਂ ਬਾਅਦ ਅੰਦਰ ਜਾ ਕੇ ਦੇਖਿਆ ਤਾਂ ਕੰਧ ਟੱਪ ਕੇ ਬਾਹਰ ਖੋਲਿਆ ਗੇਟ ਉਹਦਾ ਜੀ।
ਕੰਧ ਟੱਪ ਕੇ ਨਾ ਗੇਟ
ਫਿਰ ਅੰਦਰਲੇ ਗੇਟ ਦੇਖਿਆ ਤਾਂ ਅੰਦਰ ਲਮਕ ਰਿਹਾ ਸੀ।
ਕਾਹਦੇ ਨਾਲ ਲੱਗਿਆ?
ਤਾਂ ਪੱਖੇ ਵਾਲੀ ਹੁੱਕ ਨਾਲ ਸੀਗਾ ਜੀ, ਛੱਤ ਨਾਲ।
ਤੇ ਫਾਹਾ ਲਿਆ ਕਾਹਦੇ ਨਾਲ?
ਰੱਸੀ ਸੀਗੀ ਜੀ, ਮੰਜੇ ਦੇ ਦੌਣ ਕੱਢੀ ਹੋਈ ਹੈ ਇੱਕ।
ਕਿੰਨੇ ਕੁ ਵਜੇ ਦੀ ਘਟਨਾ ਸੀ?
ਸਾਨੂੰ ਤਾਂ ਬਾਰਾਂ ਵਜੇ ਤੋਂ ਬਾਅਦ ਪਤਾ ਲੱਗਿਆ।
ਸਾਢੇ ਗਿਆਰਾਂ ਬਾਰਾਂ ਦੇ ਵਿਚਕਾਰ ਹੈ।
ਸਾਡੇ ਸਾਡੇ ਸਾਨੂੰ ਸਾਢੇ ਬਾਰਾਂ ਤੋਂ ਬਾਰਾਂ, ਸਵਾ ਬਾਰਾਂ ਤੋਂ ਬਾਅਦ ਪਤਾ ਲੱਗਿਆ ਜੀ। ਆਇਆ ਪਹਿਲਾਂ ਦਾ ਪਤਾ ਨਹੀਂ ਕਦੋਂ ਦਾ ਆਇਆ ਸੀਗਾ ਜੀ।
ਤੇ ਬੱਚੇ, ਪਰਿਵਾਰ?
ਬੱਚਾ ਹੁਣ ਕੋਈ ਨਹੀਂ ਸੀਗਾ ਬੱਚਾ ਜੀ। ਇੱਕ ਗੁੜੀਆ ਇਹਨੇ ਡੋਹ ਲਈ ਸੀਗੀ, ਗੋਦ ਲਈ ਸੀਗੀ ਜੀ।
ਗੋਦ ਲਈ
ਉਸ ਗੁ- ਗੁੜੀਆ ਕਰਕੇ ਜ਼ਿਆਦਾ ਇਹਨਾਂ ਦਾ ਕੇਸ ਚੱ- ਰੌਲਾ ਚੱਲ ਰਿਹਾ ਸੀਗਾ ਤੇ ਇਹ ਗੁੜੀਆ ਇਹਦੇ ਕੋਲੇ ਸੀ। ਹੁਣ ਗੁੜੀਆ ਤੇ ਇੱਕ ਮਾਂ ਨੂੰ ਤੇ ਇੱਕ ਪਿਓ ਆ। ਬਹੁਤ ਉਹ ਚਾਰ ਸਾਲ ਚਾਰ ਸਾਲ ਹੋ ਗਏ ਕੋਮਾ 'ਚ ਪਿਆ ਜੀ।
ਉਹ ਵੀ ਕੋਮਾ 'ਚ ਪਿਆ ਜੀ।
ਹੁਣ ਇਹਦਾ ਫਾਦਰ ਸਾਹਿਬ ਤੇ ਉਹਨੂੰ ਕੋਈ ਪਤਾ ਨਹੀਂ ਲੱਗਦਾ ਕੀ ਹੋਈ ਜਾਂਦਾ, ਹੁਣ ਵੀ ਕੋਈ ਪਤਾ ਨਹੀਂ ਉਹਨੂੰ। ਮਾਤਾ ਦਾ ਬੁਰਾ ਹਾਲ ਆ ਜੀ, ਬਿਲਕੁਲ ਰੋ ਰੋ ਕੇ।
ਕੀ ਲੱਗਦਾ ਗਾ, ਦੇਖੋ ਕੀ ਜ਼ਿੰਦਗੀ ਦੀਆਂ ਸਮੱਸਿਆਵਾਂ ਇਸ ਤਰੀਕੇ ਨਾਲ ਹੱਲ ਹੋ ਜਾਂਦੀਆਂ ਨੇ? ਕੀ ਲੱਗਦਾ ਨਹੀਂ ਤੁਹਾਨੂੰ ਕਿ ਬਹੁਤ ਮੰਦਭਾਗੀ ਘਟਨਾ ਵੀ ਹੈ ਔਰ ਦੂਸਰਾ ਸਮਝਾਉਣ ਦੇ ਨਾਲ ਵੀ ਸ਼ਾਇਦ ਕਿਤੇ ਨਾ ਕਿਤੇ ਸਮਝ ਆ ਜਾਂਦੀ ਹੈ ਗੱਲਾਂ, ਕੋਸ਼ਿਸ਼ ਕੀਤੀ ਜਾ ਸਕਦੀ ਸੀ?
ਹੁਣ ਅਸੀਂ ਤਾਂ ਬਹੁਤ ਸਮਝਾਉਂਦੇ ਸੀਗੇ ਜੀ, ਪਤਾ ਨਹੀਂ ਹੁਣ ਇਹਨੂੰ ਕੀ ਸੋਝਿਆ ਕੀ ਨਹੀਂ ਹੈ। ਪੰਜ ਸੱਤ ਦਿਨ ਪਹਿਲਾਂ ਤਰੀਕ ਸੀਗੀ ਇਹਦੀ, ਉਹਨੇ ਖਰਚਾ ਵੱਜ- ਲੱਗ ਗਿਆ ਸੀ ਇਹਦੇ ਉਹਨੂੰ ਮੈਡਮ ਨੂੰ ਤੋਂ ਦੇਣ ਵਾਸਤੇ। ਖਰਚਾ ਵੀ ਕੁਛ ਭਰ ਕੇ ਆਇਆ ਉੱਥੇ। ਇਹਦੇ ਸਹੁਰਿਆਂ ਵੱਲੋਂ ਪਤਾ ਨਹੀਂ ਕੀ ਗੱਲਬਾਤ ਹੋਈ ਹੈ, ਕਿਵੇਂ ਹੋਈ ਹੈ। ਇਹ ਤਰੀਕ ਦੇ ਸ- ਇਕੱਲਾ ਗਿਆ ਸੀਗਾ, ਉਹਦੇ ਸਹੁਰੇ ਚਾਰ ਪੰਜ ਜਾਣੇ ਆਏ ਸੀਗੇ ਤੇ ਕੀ ਗੱਲਬਾਤ ਹੋਈ। ਉਸ ਤੋਂ ਬਾਅਦ ਬਹੁਤ ਟੈਨਸ਼ਨ ਸੀਗਾ। ਪਹਿਲਾਂ ਬੱਚੇ ਨੂੰ ਘੱਟ, ਬਹੁਤ ਘੱਟ ਯਾਦ ਕਰਦਾ ਸੀ, ਹੁਣ ਹਰ ਵੇਲੇ ਬੱਚੇ ਨੂੰ ਯਾਦ ਕਰਦਾ ਰਹਿੰਦਾ ਸੀ ਆਪਣੇ ਨੂੰ, ਜੋ ਜਿਹਦੀ ਡੈਥ ਹੋਈ ਹੈ ਕੈਂਸਰ ਨਾਲ।
ਧਮਕੀਆਂ ਵੀ ਮਿਲਦੀ ਸੀ ਕੋਈ ਸਹੁਰਾ ਪਰਿਵਾਰ ਤੋਂ?
ਮਿਲਦੀਆਂ ਹੋਣੀਆਂ, ਸਾਨੂੰ ਕਲੀਅਰ ਨਹੀਂ ਕੀਤਾ ਕੁਛ ਕਹਿ ਅਹ, ਦੱਸਦਾ ਸਾਨੂੰ ਬਹੁਤ ਘੱਟ ਇਹ ਚੀਜ਼ਾਂ ਦਾ ਕਹਿੰਦਾ ਸੀ ਜੀ।
ਦੱਸਦਾ ਸੀ, ਕਹਿੰਦਾ।
ਐਵੇਂ ਕਹਿ ਦਈਏ ਆਪਾਂ ਜ਼ਰੂਰੀ ਹੈ।